ਸ਼ਰਮਾ ਜੀ ਕੋਲ ਜਿਹੜਾ ਗੀਤ ਮੇਰਾ ਰਿਲੀਜ਼ ਹੋਇਆ, ਦੋ ਲਾਈਨਾਂ ਕਹੂੰਗਾ ਇੱਕ ਮਿੰਟ ਦੇ ਵਿੱਚ। ਗੁਰਾ ਜੀ ਇੱਕ ਮਿੰਟ 'ਚ ਵਿਹਲਾ ਕਰ ਦੂੰ। ਦ ਦ ਦ ਦ ਦ ਦ ਨਾ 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 ਦ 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 ਦ। ਸਿਰਫ ਦੋ ਲਾਈਨਾਂ ਕਹੂੰਗਾ। ਦ ਆਪਣੇ ਸਾਰੇ ਆਪਣੇ ਬਾਪ ਦੇ ਰੋਜ਼ ਤਾੜੀ ਮਾਰ ਦਿਓ, ਕਿਉਂਕਿ ਬਾਪ ਸਾਰੀ ਜ਼ਿੰਦਗੀ ਆਪਣੇ ਔਲਾਦ ਵਾਸਤੇ ਲਾਉਂਦਾ, ਸਾਰੇ ਸੁੱਖ ਦੁੱਖ ਝੱਲ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਕਮਾਉਂਦਾ। ਤਾਂ ਉਹਦੇ ਭਰੋਸੇ ਸਾਡੇ ਕੋਈ ਮਹਿਮਾਨ ਤਸ਼ਰੀਫ ਲਿਆਏ ਨੇ, ਜੀ ਆਇਆਂ ਕਹਿੰਦੇ ਆ। ਫਿਰ ਇੱਕ ਲਾਈਨ ਆ ਜਾਓ ਮੇਰੇ ਕੋਲ। ਰਸਮਾਂ ਰਿਵਾਜਾਂ ਤੇ ਧਰਮਾਂ ਸਮਾਜਾਂ ਤੋਂ ਵੱਧ ਕੁਝ ਕਹਿਣ ਨੂੰ ਜੀ ਕਰਦਾ। ਟੋਡੀ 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 ਡਾ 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 ਡਾ। ਬਾਪੂ ਦੇ ਗਾਣੇ 'ਚ ਬਰਕਤ ਤਾਂ ਹੈਗੀ ਆ। ਰਸਮਾਂ ਰਿਵਾਜਾਂ ਤੇ ਧਰਮਾਂ ਸਮਾਜਾਂ ਤੋਂ ਵੱਧ ਕੁਝ ਕਹਿਣ ਨੂੰ ਜੀ ਕਰਦਾ। ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਤੈਨੂੰ ਰੱਬ ਕਹਿਣ ਨੂੰ ਜੀ ਕਰਦਾ। ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਤੈਨੂੰ ਰੱਬ ਕਹਿਣ ਨੂੰ ਜੀ ਕਰਦਾ। ਮੇਰੇ ਲਈ ਕਮਾਈ ਕੀਤੀ, ਖੁਸ਼ੀ ਮੰਗੀ ਮੇਰੇ ਲਈ, ਮੈਨੂੰ ਸੁੱਖ ਦਿੱਤੇ ਆਪ ਕੱਟੀ ਤੰਗੀ ਮੇਰੇ ਲਈ। ਜੋ ਵੀ ਕਿਸੇ ਬਾਪ ਨੇ ਔਲਾਦ ਲਈ ਕਰੇਗਾ, ਉਹ ਸਭ ਕਹਿਣ ਨੂੰ ਜੀ ਕਰਦਾ। ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਤੈਨੂੰ ਰੱਬ ਕਹਿਣ ਨੂੰ ਜੀ ਕਰਦਾ। ਬਾਪੂ ਏ ਬਾਪੂ ਮੈਨੂੰ ਰੱਬ ਦੀ ਕਸਮ, ਤੈਨੂੰ ਰੱਬ ਕਹਿਣ ਨੂੰ ਜੀ ਕਰਦਾ।
ਬਹੁਤ ਬਹੁਤ ਸ਼ੁਕਰੀਆ। ਇਹ ਮੇਰਾ ਗੀਤ ਆਉਣ ਵਾਲਾ, ਪਲੀਜ਼ ਦੇਖਿਓ। ਉਨੱਤੀ ਤਰੀਕ ਨੂੰ ਅਸੀਂ YouTube ਤੇ ਲੋਡ ਕਰ ਦਾਂਗੇ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਮੇਰਾ ਆਪ ਦਾ ਗੀਤ ਆ, ਬਾਕੀ ਲੋਕਾਂ ਵਾਸਤੇ ਆ। ਮੇਰੇ ਫਾਦਰ ਸਾਹਿਬ ਨੂੰ ਡੈਡੀਕੇਟ ਆ, ਸਰਦਾਰ ਸਾਧੂ ਸਿੰਘ ਜੀ ਨੂੰ। ਬਹੁਤ ਮੈਂ ਦਿਲੋਂ ਗਾਇਆ, ਜਰੂਰ ਮੇਰੇ ਗੀਤ ਨੂੰ ਸੁਣਿਓ। ਬਹੁਤ ਬਹੁਤ ਮਿਹਰਬਾਨੀ।